6 ਜੂਨ ਨੂੰ ਚੌਂਕ ਫਰੀਦ ਵਿਖੇ थाना ਕੁਤਵਾਲੀ ਦੀ ਜਰਿਸਡਿਕਸ਼ਨ ਵਿੱਚ ਇੱਕ ਮਨੀ ਐਕਸਚेंजर ਦੀ ਦੁਕਾਨ ਚਲਾ ਰਹੇ ਕੁਲਵੰਤ ਸਿੰਘ ਤੋਂ ਤੀਲਖ ਦਿਖੋ ਨੂੰ ਸাকਸੈਸਫੁਲੀ ਟ੍ਰੇਸ ਕਰਦੇ ਆ ਵਿਦਨ 24 ਆਵਰਸ ਤਿੰਨ ਦੋਸ਼ੀ ਅਰੈਸਟ ਕੀਤੇ ਗਏ ਹਨ ਨਾਲ ਹੀ ਸਾਰੀ ਕੈਸ਼ ਦੀ ਰਿਕਵਰੀ ਹੋ ਗਈ ਹੈ ਅਤੇ ਮੋਟਰਸਾਈਕਲ ਦੀ ਬਰਾਮਦਗੀ ਵੀ ਹੋਈ ਹੈ ਇਹਦੇ ਵਿੱਚ ਜਿਹੜੇ ਤਿੰਨ ਦੋਸ਼ੀ ਹਨ ਦੀਪਕ ਜਿਹੜਾ ਕਿ ਮਾਸਟਰਮਾਈਂਡ ਸੀ ਅਤੇ ਇਸ ਮਨੀ ਐਕਸਚेंजर ਦੀ ਦੁਕਾਨ ਤੇ ਪਿਛਲੇ 7-8 ਸਾਲਾਂ ਤੋਂ ਇਮਪਲੋਇਡ ਸੀ ए पिछले डेढ़ महीने तो इस वारदात अंजाम देने रैकी प्लानिंग कर रहे सन। अते छे जून जब दीपक नीपक नल्या कि नाल दे जड़े तीन को इंपलॉयज ने वो छुट्टी ते हन, अते दुकान विच मोटी रकम आई है इन्हने अगे अपने को अक्यूज्ड विशु अते शिवम न इस चीज की इतलाह दि इस तरह इस स्नैचिंग घटना अंजाम दिता ਪੁਲਿਸ ਨੂੰ ਅੱਗੇ ਚੱਕਮਾ ਦੇਣ ਲਈ ਇਹਨਾਂ ਨੇ ਪਹਿਲਾਂ ਆਪਣੇ ਕੱਪੜੇ ਬਦਲੇ ਅਤੇ ਫਿਰ ਸੀਸੀਟੀਵੀ ਫੁਟੇਜ ਤੋਂ ਟਰੇਸ ਨਾ ਹੋਣ ਲਈ ਆਪਣਾ ਵਾਹਦਤ ਵਿੱਚ ਇਸਤੇਮਾਲ ਕੀਤਾ ਮੋਟਰਸਾਈਕਲ ਅਬੈਂਡਨ ਕੀਤਾ ਅਤੇ ਖੋਹ ਕੀਤੇ ਗਏ ਪੈਸਿਆਂ ਤੋਂ ਹੀ ਇੱਕ ਨਵਾਂ ਮੋਟਰਸਾਈਕਲ ਲਿੱਤਾ ਅਤੇ ਇਹ ਅੱਗੇ ਪੰਜਾਬ ਨੂੰ ਛੱਡਣ ਦੀ ਤਾਕ ਵਿੱਚ ਸਨ 24 ਘੰਟਿਆਂ ਵਿੱਚ ਥਾਣਾ ਕੋਤਵਾਲੀ ਦੀ ਟੀਮ ਨੇ ਇਸ ਘਟਨਾ ਨੂੰ ਸਕਸੈਸਫੁਲੀ ਟਰੇਸ ਕੀਤਾ ਹੈ ਇਹ ਸਭ ਹਿਊਮਨ ਰਿਸੋਰਸ ਟੈਕਨੀਕਲ ਸਰਵੇਲੈਂਸ